ਹਾਂਜੀ, ਨਮਸਕਾਰ ਦੋਸਤੋ, R B Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਆਪਣਾ Rupesh Bansal। Fazilka ਦੇ ਐਮਆਰ ਕਾਲਜ ਦੇ ਨੇੜੇ ਇਸ ਵੇਲੇ ਮੈਂ ਮੌਜੂਦ ਹਾਂ, ਜਿੱਥੇ ਅੱਜ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਗਈ ਹੈ। ਥਾਣਾ ਸਦਰ ਦੇ ਐਸਐਚਓ ਪ੍ਰੇਮਨਾਥ ਆਪਣੀ ਟੀਮ ਦੇ ਨਾਲ ਇੱਥੇ ਮੌਜੂਦ ਨੇ, ਜਿਨ੍ਹਾਂ ਵੱਲੋਂ ਇੱਥੇ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈ ਪੁਲਿਸ ਵੱਲੋਂ ਅੱਜ ਸਿਟੀ ਸੀਲਿੰਗ ਨਾਕਾ ਲਗਾਇਆ ਗਿਆ ਤੇ ਅੱਜ ਇੱਥੇ ਥਾਣਾ ਸਦਰ ਦੇ ਐਸਐਚਓ ਪ੍ਰੇਮਨਾਥ ਦੀ ਡਿਊਟੀ ਜਿਹੜੀ ਹੈ ਉਹ ਲਗਾਈ ਗਈ ਹੈ। ਤਾਂ ਉਹਨਾਂ ਵੱਲੋਂ ਜਿਹੜਾ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਅਸਮਾਜਿਕ ਤੱਤਾਂ ਦੇ ਖਿਲਾਫ ਜਿਹੜਾ ਅੱਜ ਇੱਕ ਮੁਹਿੰਮ ਜਿਹੜੀ ਛੇੜੀ ਗਈ ਹੈ, ਉਸ ਦੇ ਤਹਿਤ ਉਹਨਾਂ ਵੱਲੋਂ ਕਾਰਵਾਈ ਵੀ ਕੀਤੀ ਜਾ ਰਹੀ ਹੈ ਤੇ ਦੇਖਿਆ ਜਾ ਰਿਹਾ ਕਿ ਗੱਡੀਆਂ ਦੇ ਵਿੱਚ ਕੌਣ ਲੋਕ ਆ ਰਹੇ ਨੇ, ਜਾ ਰਹੇ ਨੇ। ਤਾਂ ਸਾਰੀ ਅੱਜ ਤਸਵੀਰ ਤੁਹਾਨੂੰ ਦਿਖਾਵਾਂਗੇ ਇਸ ਲਾਈਵ ਦੇ ਜ਼ਰੀਏ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਪੁਲਿਸ ਵੱਲੋਂ ਮੁਸਤੈਦੀ ਦੇ ਨਾਲ ਕੰਮ ਕੀਤਾ ਜਾ ਰਿਹਾ ਹੈ। ਪੁਲਿਸ ਜਿਹੜਾ ਹੈ ਪੂਰੀ ਤਰ੍ਹਾਂ ਨਾਲ ਅਲਰਟ ਹੈ ਤੇ ਅੱਜ ਸਿਟੀ ਸੀਲਿੰਗ ਨਾਕੇ ਦੇ ਤਹਿਤ ਜਿਹੜਾ ਅੱਜ ਉਹਨਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਐਮਆਰ ਸਰਕਾਰੀ ਕਾਲਜ ਦੇ ਨੇੜੇ ਮੈਂ ਇਸ ਵੇਲੇ ਮੌਜੂਦ ਹਾਂ, ਜਿੱਥੇ ਅੱਜ ਪੁਲਿਸ ਵੱਲੋਂ ਜਿਹੜਾ ਹੈ ਬਾਰਡਰ ਵਾਲੇ ਪਾਸੋਂ ਆਉਣ ਵਾਲੀ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਜਿਹੜੀਆਂ ਗੱਡੀਆਂ ਬਾਰਡਰ ਵਾਲੇ ਪਾਸੋਂ ਸ਼ਹਿਰ ਦੇ ਵਿੱਚ ਆ ਰਹੀਆਂ ਹੈ, ਉਹਨਾਂ ਦੀ ਚੈਕਿੰਗ ਜਿਹੜੀ ਅੱਜ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਤਾਂ ਜੋ ਗੱਡੀਆਂ ਆ ਰਹੀਆਂ ਨੇ ਜੀ ਬਾਰਡਰ ਵਾਲੇ ਪਾਸੋਂ, ਉਹਨਾਂ ਦੀ ਚੈਕਿੰਗ ਜਿਹੜੀ ਹੈ ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਸੈਕੰਡ ਡਿਫੈਂਸ ਲਾਈਨ ਤੇ ਪੁਲਿਸ ਵੱਲੋਂ ਜਿਹੜਾ ਨਾਕਾਬੰਦੀ ਕੀਤੀ ਗਈ ਹੈ। ਤਾਂ ਬਾਰਡਰ ਵਾਲੇ ਪਾਸੋਂ ਜਿਹੜੀਆਂ ਗੱਡੀਆਂ ਆ ਰਹੀਆਂ ਨੇ, ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ, ਪਿਛਲੇ ਦਿਨਾਂ ਜਿਹੜਾ ਹੈ ਇਸੇ ਤਰ੍ਹਾਂ ਦੇ ਇੱਕ ਨਾਕੇ ਦੇ ਦੌਰਾਨ ਹੀ ਜਿਹੜਾ ਹੈ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਿਲ ਹੋਈ ਸੀ। ਤਾਂ ਅੱਜ ਫਿਰ ਤੋਂ ਪੁਲਿਸ ਵੱਲੋਂ ਜਿਹੜਾ ਹੈ ਨਾਕਾ ਲਗਾਇਆ ਗਿਆ ਤੇ ਜਿਹੜੀਆਂ ਗੱਡੀਆਂ ਬਾਰਡਰ ਵਾਲੇ ਪਾਸੋਂ ਆ ਰਹੀਆਂ, ਉਹਨਾਂ ਦੀ ਚੈਕਿੰਗ ਜਿਹੜੀ ਹੈ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਫਾਜ਼ਿਲਕਾ ਦੇ ਐਮਆਰ ਸਰਕਾਰੀ ਕਾਲਜ ਦੇ ਨੇੜੇ ਇਸ ਵੇਲੇ ਮੈਂ ਮੌਜੂਦ ਹਾਂ, ਜਿੱਥੇ ਜਿਹੜਾ ਚੈਕਿੰਗ ਚੱਲ ਰਹੀ ਹੈ। ਗੱਡੀਆਂ ਦੀ ਚੈਕਿੰਗ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਥਾਣਾ ਸਦਰ ਦੇ ਐਸਐਚਓ ਪ੍ਰੇਮਨਾਥ ਇੱਥੇ ਮੌਜੂਦ ਨੇ ਆਪਣੀ ਟੀਮ ਦੇ ਨਾਲ, ਜਿਨ੍ਹਾਂ ਵੱਲੋਂ ਜਿਹੜਾ ਜਿਹੜੀਆਂ ਗੱਡੀਆਂ ਬਾਰਡਰ ਵਾਲੇ ਪਾਸੋਂ ਆ ਰਹੀਆਂ ਨੇ, ਉਹਨਾਂ ਦੀ ਪੂਰੀ ਜਾਂਚ ਕੀਤੀ ਜਾ ਰਹੀ ਹੈ। ਤਸੱਲੀ ਦੇ ਨਾਲ ਚੈਕਿੰਗ ਕਰਨ ਤੋਂ ਬਾਅਦ ਹੀ ਇਹਨਾਂ ਗੱਡੀਆਂ ਨੂੰ ਜਿਹੜਾ ਅੱਗੇ ਭੇਜਿਆ ਜਾ ਰਿਹਾ ਹੈ। ਤਾਂ ਅਸਮਾਜਿਕ ਤੱਤਾਂ ਦੇ ਖਿਲਾਫ ਕਾਰਵਾਈ ਕਰਨ ਦੇ ਉਦੇਸ਼ ਦੇ ਨਾਲ ਜਿਹੜਾ ਇਹ ਨਾਕਾਬੰਦੀ ਕੀਤੀ ਗਈ ਹੈ, ਤਾਂ ਕਿ ਜਿਹੜੇ ਅਸਮਾਜਿਕ ਤੱਤਵ ਹੈ ਉਹਨਾਂ ਨੂੰ ਪਕੜਿਆ ਜਾ ਸਕੇ, ਤਾਂ ਕਿ ਕੋਈ ਵੀ ਗੈਰ ਕਾਨੂੰਨੀ ਵਸਤੂ ਫਾਜ਼ਿਲਕਾ ਵੱਲ ਨਾ ਆ ਸਕੇ। ਤਾਂ ਪੂਰੀ ਮੁਸਤੈਦ ਪੁਲਿਸ ਤੁਹਾਨੂੰ ਦਿਖਾ ਰਹੇ ਹਾਂ, ਨਜ਼ਰ ਆ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਗੱਡੀਆਂ ਜਿਹੜੀਆਂ ਬਾਰਡਰ ਵਾਲੇ ਪਾਸੋਂ ਆ ਰਹੀਆਂ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਥਾਣਾ ਸਦਰ ਦੇ ਐਸਐਚਓ ਪ੍ਰੇਮਨਾਥ ਇੱਥੇ ਮੌਜੂਦ ਨੇ। ਪੂਰੀ ਮੁਸਤੈਦੀ ਦੇ ਨਾਲ ਡਿਊਟੀ ਕੀਤੀ ਜਾ ਰਹੀ ਹੈ ਜੀ। ਗੱਡੀਆਂ ਨੂੰ ਬਿਨਾਂ ਚੈੱਕ ਕੀਤੇ ਇੱਥੋਂ ਜਾਣ ਨਹੀਂ ਦਿੱਤਾ ਜਾ ਰਿਹਾ। ਤਾਂ ਪੂਰੀ ਆਇਡੈਂਟੀਫਿਕੇਸ਼ਨ ਵੀ ਬੰਦੇ ਦੀ ਕੀਤੀ ਜਾਂਦੀ ਹੈ ਜੀ। ਤਾਂ ਇੱਕ ਐਪ ਦੇ ਜ਼ਰੀਏ ਜਿਹੜਾ ਬੰਦੇ ਦੀ ਤਸਵੀਰ ਵੀ ਲਿੱਤੀ ਜਾਂਦੀ ਹੈ, ਤਾਂ ਕਿ ਉਸ ਨੂੰ ਵੈਰੀਫਾਈ ਕੀਤਾ ਜਾ ਸਕੇ ਕਿ ਉਹ ਅਪਰਾਧੀ ਹੈ ਜਾਂ ਨਹੀਂ।
ਤਾਂ ਇਸ ਦੇਖ- ਤੁਸੀਂ ਦੇਖ ਸਕਦੇ ਹੋ, ਵੈਰੀਫਾਈ ਕੀਤਾ ਜਾ ਰਿਹਾ ਜੀ ਤੇ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜੀ ਫਾਜ਼ਿਲਕਾ ਦੇ ਐਮਆਰ ਸਰਕਾਰੀ ਕਾਲਜ ਦੇ ਨੇੜਿਓਂ, ਜਿੱਥੇ ਪੁਲਿਸ ਵੱਲੋਂ ਸਿਟੀ ਸੀਲਿੰਗ ਨਾਕਾਬੰਦੀ ਕੀਤੀ ਗਈ ਹੈ। ਤਾਂ ਕਿਸ ਉਦੇਸ਼ ਨਾਲ ਇਹ ਨਾਕਾਬੰਦੀ ਕੀਤੀ ਗਈ ਹੈ, ਇਸ ਸੰਬੰਧੀ ਸਾਰੀ ਗੱਲਬਾਤ ਕਰਾਂਗੇ। ਇੱਥੇ ਮੌਜੂਦ ਹੈ ਸਾਡੇ ਥਾਣਾ ਸਦਰ ਦੇ ਐਸਐਚਓ। ਪਹਿਲਾਂ ਚੈਕਿੰਗ ਚੱਲ ਰਹੀ ਹੈ ਤੇ ਚੈਕਿੰਗ ਦੇ ਦੌਰਾਨ ਆਪਾਂ ਤੁਹਾਨੂੰ ਤਸਵੀਰਾਂ ਪਹਿਲਾਂ ਦਿਖਾ ਦਈਏ ਕਿਸ ਤਰ੍ਹਾਂ ਦੇ ਨਾਲ ਜਿਹੜਾ ਇੱਥੇ ਨਾਕਾ ਲਗਾਇਆ ਗਿਆ ਪੁਲਿਸ ਵੱਲੋਂ ਅੱਜ ਤੇ ਚੈਕਿੰਗ ਜਿਹੜੀ ਹੈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਅਸਮਾਜਿਕ ਤੱਤਵਾਂ ਤੇ ਠੱਲ ਪਾਉਣ ਦੇ ਉਦੇਸ਼ ਦੇ ਨਾਲ ਜਿਹੜਾ ਪੁਲਿਸ ਵੱਲੋਂ ਲਗਾਤਾਰ ਇਸ ਤਰ੍ਹਾਂ ਦੇ ਨਾਕੇ ਲਗਾਏ ਜਾ ਰਹੇ ਹੈ। ਸਿਟੀ ਸੀਲਿੰਗ ਨਾਕੇ ਇਹਨਾਂ ਦਾ ਇਹਨਾਂ ਨੂੰ ਨਾਮ ਦਿੱਤਾ ਗਿਆ ਹੈ। ਫਾਜ਼ਿਲਕਾ ਦੇ ਐਸਐਸਪੀ ਮਨਜੀਤ ਸਿੰਘ ਢੇਸੀ ਦੇ ਦਿਸ਼ਾ ਨਿਰਦੇਸ਼ ਤੇ ਇਹ ਸਾਰੀ ਕਾਰਵਾਈ ਜਿਹੜੀ ਚੱਲ ਰਹੀ ਹੈ। ਤਾਂ ਫਾਜ਼ਿਲਕਾ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜੀ। ਫਾਜ਼ਿਲਕਾ ਦੇ ਐਮਆਰ ਸਰਕਾਰੀ ਕਾਲਜ ਦੇ ਨੇੜੇ ਜਿਹੜਾ ਨਾਕਾ ਲਗਾਇਆ ਗਿਆ ਹੈ ਤੇ ਤਾਂ ਪੂਰੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ ਜੀ। ਵੈਰੀਫਾਈ ਹੋ ਚੁੱਕਿਆ ਹੈ ਤੇ ਇਹਨਾਂ ਨੂੰ ਹੁਣ ਜਾਣ ਦੇ ਲਈ ਕਿਹਾ ਗਿਆ ਹੈ। ਤਾਂ ਗੱਲਬਾਤ ਕਰਾਂਗੇ ਆਪਾਂ ਐਸਐਚਓ ਸਾਹਿਬ ਦੇ ਨਾਲ ਤੇ ਜਾਣਾਂਗੇ ਕਿ ਕਿਸ ਤਰ੍ਹਾਂ ਦੀ ਅੱਜ ਚੈਕਿੰਗ ਚੱਲ ਰਹੀ ਹੈ। ਸਰ, ਕੀ ਕਹੋਗੇ ਇਸ ਚੈਕਿੰਗ ਨੂੰ ਲੈ ਕੇ, ਕਿਸ ਤਰ੍ਹਾਂ ਦਾ ਨਾਕਾ ਹੈ ਜੀ ਔਰ ਕੀ ਹਦਾਇਤਾਂ ਮਿਲੀਆਂ?
ਇਹ ਹੁੰਦਾ ਜੀ ਆਪਣਾ ਬਾਰਡਰ ਦੀ ਤਰਫੋਂ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਨਾ ਆਮ ਹੀ ਜਿਹੜੇ ਨਸ਼ਾ ਤਸਕਰ ਹੈ, ਧੁੰਦ ਵਗੈਰਾ ਦਾ ਫਾਇਦਾ ਉਠਾ ਸਕਦੇ ਆ, ਤੇ ਉਹਦੇ ਕਰਕੇ ਬਾਰਡਰ ਦੇ ਤਰਫੋਂ ਜਿਹੜੀਆਂ ਵੀ ਗੱਡੀਆਂ ਆਉਂਦੀਆਂ, ਉਹਨਾਂ ਦੀ ਚੈਕਿੰਗ ਅਸੀਂ ਮਤਲਬ ਟਾਈਟਲੀ ਕਰ ਰਹੇ ਹਾਂ ਤਾਂ ਕਿ ਇਦਾਂ ਦੀ ਨਸ਼ੇ ਦੀ ਸਮਗਲਿੰਗ ਵਗੈਰਾ, ਨਸ਼ਾ ਦੇ ਤਸਕਰ ਕੋਈ ਇਦਾਂ ਦੀਆਂ ਵਾਰਦਾਤਾਂ ਨਾ ਕਰਨ।
ਜੀ। ਜੀ। ਸਰ, ਇੱਕ ਫੋਟੋ ਜੀ ਵੀ ਖਿੱਚੀ ਜਾ ਰਹੀ ਹੈ, ਉਹ ਕੀ ਚੀਜ਼ ਹੈ ਸਰ?
ਉਹ ਇੱਕ ਐਪ ਦੇ ਥਰੂ ਅਸੀਂ ਕਰਦੇ ਹਾਂ, ਚੈਕਿੰਗ ਕਰਦੇ ਹਾਂ, ਬੰਦੇ ਦੀ ਵੈਰੀਫਿਕੇਸ਼ਨ ਕਰਦੇ ਹਾਂ। ਬੰਦਾ ਅ, ਜੇ ਕੋਈ ਬੰਦਾ ਸ਼ੱਕੀ ਹੁੰਦਾ ਤਾਂ ਉਹਦੇ ਵਿੱਚ ਪਤਾ ਲੱਗ ਜਾਂਦਾ ਵੀ ਇਹਦੇ ਤੇ ਅ, ਨਸ਼ੇ ਦੇ ਸਮਗਲਿੰਗ ਵਗੈਰਾ ਦੇ ਪਰਚੇ ਦਰਜ ਆ, ਤੇ ਉਹਨੂੰ ਥੋੜਾ ਜਿਹਾ ਹੋਰ ਬਰੀਕੀ ਦੇ ਨਾਲ ਅਸੀਂ ਚੈੱਕ ਕਰ ਲੈਂਦੇ
ਮੈਸੇਜ ਕੀ ਦੇਣਾ ਚਾਹੋਗੇ ਸਰ, ਜਿਹੜੇ ਸ਼ਹਿਰ ਵਾਸੀ ਨੇ, ਜਿਹੜੇ ਸਹੀ ਨਾਗਰਿਕ ਗ੍ਰਾਮੀਣ ਇੱਧਰ ਆਉਂਦੇ ਨੇ ਸ਼ਹਿਰ ਵੱਲ ਨੂੰ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂ। ਦੇਖੋ, ਆਮ ਪਬਲਿਕ ਨੂੰ ਤਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਉਹ ਬਿਲਕੁਲ ਸੇਫ ਹੈ, ਸਾਡੇ ਵੱਲੋਂ ਪੂਰੀ ਮੁਸਤੈਦੀ ਕੀਤੀ ਜਾਂਦੀ ਹੈ, ਬਿ- ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ। ਜੇ ਕੋਈ ਕਿਸੇ ਤਰ੍ਹਾਂ ਦੀ ਕੋਈ ਪਰ- ਸਮੱਸਿਆ ਆਉਂਦੀ ਹੈ ਕਿਸੇ ਅ, ਆਮ ਪਬਲਿਕ ਦੇ ਬੰਦੇ ਨੂੰ, ਜਦੋਂ ਮਰਜ਼ੀ ਸਾਨੂੰ ਅ, ਅ, ਕਰ ਸਕਦਾ, ਫੋਨ ਕਰ ਸਕਦਾ ਜਾਂ ਮਿਲ ਸਕਦਾ।
ਜੀ, ਤਾਂ ਬਿਲਕੁਲ ਜੀ, ਇਹ ਸਨ ਥਾਣਾ ਸਦਰ ਦੇ ਐਸਐਚਓ ਪ੍ਰੇਮਨਾਥ ਜੋ ਜਾਣਕਾਰੀ ਦੇ ਰਹੇ ਸੀ। ਇਹਨਾਂ ਦੀ ਡਿਊਟੀ ਅੱਜ ਇੱਥੇ ਲੱਗੀ ਹੋਈ ਹੈ ਤੇ ਜਿਹੜੀਆਂ ਗੱਡੀਆਂ ਬਾਰਡਰ ਵੱਲ ਤੋਂ ਆ ਰਹੀਆਂ ਨੇ, ਉਹਨਾਂ ਦੀ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ। ਤੇ ਇਹਨਾਂ ਨੇ ਕਿਹਾ ਕਿ ਹਦਾਇਤਾਂ ਮਿਲੀਆਂ ਹੈ ਕਿ ਜੋ ਵੀ ਗੱਡੀਆਂ ਬਾਰਡਰ ਵਾਲੇ ਪਾਸੋਂ ਆਉਣ, ਉਸ ਦੀ ਚੈਕਿੰਗ ਕੀਤੀ ਜਾਵੇ, ਕਿਉਂਕਿ ਧੁੰਦ ਦੇ ਦਿਨਾਂ ਦੇ ਵਿੱਚ ਨਸ਼ਾ ਤਸਕਰ ਜਿਹੜਾ ਹੈ ਉਹ ਫਾਇਦਾ ਉਠਾ ਲੈਂਦੇ ਨੇ ਤੇ ਨਸ਼ੇ ਦੀ ਖੇਪ ਜਿਹੜਾ ਹੈ ਲਿਜਾਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਇਸੇ ਤਰ੍ਹਾਂ ਦੇ ਅਸਮਾਜਿਕ ਤੱਤਵਾਂ ਨੂੰ ਰੋਕਣ ਦੇ ਉਦੇਸ਼ ਦੇ ਨਾਲ ਜਿਹੜਾ ਹੈ ਪੁਲਿਸ ਵੱਲੋਂ ਨਾਕਾ ਇਹ ਲਗਾਇਆ ਗਿਆ ਹੈ ਤੇ ਚੈਕਿੰਗ ਜਿਹੜਾ ਕੀਤੀ ਜਾ ਰਹੀ ਹੈ। ਸਿਟੀ ਸੀਲਿੰਗ ਨਾਕਾ ਜਿਹੜਾ ਹੈ ਪੁਲਿਸ ਵੱਲੋਂ ਲਗਾਇਆ ਗਿਆ ਹੈ।
ਤਾਂ ਇਸੇ ਤਰ੍ਹਾਂ ਹੀ ਨਵੀਆਂ-ਨਵੀਆਂ ਅਪਡੇਟ ਦੇ ਨਾਲ ਅਸੀਂ ਤੁਹਾਡੇ ਰੂਬਰੂ ਹੁੰਦੇ ਰਵਾਂਗੇ। RB Live Media, ਤੁਹਾਡਾ ਆਪਣਾ ਚੈਨਲ।